ਸੋ ਸਰਲ ਤੇ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਸਮਝਾਉਣ ਲੱਗਿਆ ਕਿ ਸਾਡਾ ਪੇਚਾ ਮੋਦੀ ਨਾਲ ਦੁਬਾਰੇ ਕਿਉਂ ਪੈ ਗਿਆ। ਲੋਰ ਮਜ਼ਦੂਰਾਂ ਦੀਆਂ ਮੰਗਾਂ ਵੀ ਵਿੱਚ ਰੱਖਤੀਆਂ ਤਾਂ ਜੋ ਕੱਲਾ ਨਾਰਾ ਹੀ ਨਹੀਂ, ਬਰਾਬਰ ਮਜ਼ਦੂਰਾਂ ਦੀਆਂ ਮੰਗਾਂ ਬਣਾ ਕੇ ਲੈ ਦੇਣੇ ਆ। ਦਿੱਲੀ ਦੀਆਂ ਸੜਕਾਂ ਜਾਮ ਕਰ ਦੇਣੀਆਂ ਨੇ। ਇਹ ਨਾ ਹੋ ਜੇ ਮੋਦੀ ਹੋਰਾਂ ਨੂੰ, ਅਮਿਤ ਸ਼ਾਹ ਹੋਰਾਂ ਨੂੰ ਸੈਂਟਰ ਦੀ ਗੱਲਾਂ ਧਿਆਨ ਨਾਲ ਸੁਣ ਲਿਓ। ਤੇ ਤੇਰਾਂ ਫਰਵਰੀ ਨੂੰ ਆਪਣਾ ਪੇਚਾ ਦੁਬਾਰੇ ਸੈਂਟਰ ਨਾਲ ਪੈਣ ਜਾ ਰਿਹਾ ਹੈ। ਤੇਰਾਂ ਫਰਵਰੀ ਨੂੰ ਹੋ ਜੋ ਤਿਆਰ, ਬੰਨ ਲਓ ਰਾਸ਼ਨ, ਬੰਨ ਲਓ ਮੰਜੇ ਬਿਸਤਰੇ ਅਤੇ ਪਹਿਲਾਂ ਵਾਂਗੂ ਜਿਵੇਂ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਵੱਡੀ ਜੰਗ ਜਿੱਤ ਕੇ ਆਏ, ਵੱਡਾ ਸੰਘਰਸ਼ ਕਰਕੇ ਆਏ, ਚੀਕਾਂ ਮਰਵਾ ਕੇ ਆਏ, ਉਸੇ ਤਰ੍ਹਾਂ ਫੇਰ ਕਿਸਾਨ ਵੀਰੋ ਸੈਂਟਰ ਦੇ ਨਾਲ ਪੇਚਾ ਪੈ ਗਿਆ ਆਪਣਾ। ਤੇ ਕਈ ਕਿਸਾਨ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਮੰਗਾਂ ਕੀ ਨੇ, ਉੱਥੇ ਕਿਉਂ ਜਾਵਾਂਗੇ। ਜਿਵੇਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਪਤਾ ਲੱਗ ਗਿਆ ਸੀ ਕਿ ਮੋਦੀ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦਾ ਤੇ ਅਸੀਂ ਦੇਣੀਆਂ ਨਹੀਂ। ਸਰਲ ਤਰੀਕੇ ਦੇ ਨਾਲ ਮੈਂ ਸਮਝਾਉਂਗਾ, ਮੇਰੇ ਕੋਲੋਂ ਤੋੜ ਮਰੋੜ ਕੇ ਗੱਲ ਨਹੀਂ ਹੁੰਦੀ। ਸੋ ਸਰਲ ਤੇ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਸਮਝਾਉਣ ਲੱਗਿਆ ਕਿ ਸਾਡਾ ਪੇਚਾ ਮੋਦੀ ਨਾਲ ਦੁਬਾਰੇ ਕਿਉਂ ਪੈ ਗਿਆ। ਲੋ ਤਿਆਰੀਆਂ ਨੌਜਵਾਨ ਵੀ ਖਿੱਚਣ, ਸਾਡੇ ਬਜ਼ੁਰਗ ਵੀ ਖਿੱਚਣ, ਸਾਡਾ ਮਜ਼ਦੂਰ ਭਾਈਚਾਰਾ ਵੀ ਖਿੱਚੇ, ਸਾਡੇ ਕਿਸਾਨ ਵੀ ਖਿੱਚਣ ਤੇ ਸਾਡੀਆਂ ਮਾਵਾਂ ਭੈਣਾਂ ਵੀ ਤਿਆਰੀ ਪੂਰੀ ਖਿੱਚ ਲਓ, ਤਾਂ ਜੋ ਆਪਾਂ ਜੋ ਮੋਦੀ ਦੀ ਧੌਣ ਚ ਕੀਲਾ ਅੜਿਆ ਹੋਇਆ, ਜੋ ਅੱਜ ਤੱਕ ਕਿਸੇ ਤੋਂ ਨਿਕਲਿਆ ਨਹੀਂ, ਪਹਿਲਾਂ ਵੀ ਜੇ ਕੱਢਿਆ ਤਾਂ ਕਿਸਾਨਾਂ ਨੇ ਕੱਢਿਆ, ਪੂਰੇ ਭਾਰਤ ਦੇ ਕਿਸਾਨਾਂ ਨੇ ਮੋਦੀ ਨੂੰ ਝੁਕਾਇਆ, ਜੋ ਲਕੀਰ ਕਹਿੰਦੇ ਮੋਦੀ ਖਿੱਚ ਦਿੰਦਾ, ਅੱਜ ਕਹਿੰਦੇ ਪਿੱਛੇ ਨਹੀਂ ਮੁੜਦਾ, ਤੇ ਫਿਰ ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋਏ ਤੇ ਪਿੱਛੇ ਮੋੜ ਕੇ ਆਏ। ਪਰ ਹੁਣ ਬੰਦਾ ਜਦੋਂ ਜ਼ਬਾਨ ਤੋਂ ਭੱਜ ਜੇ, ਕਹਿੰਦੇ ਮਰੇ ਮੁੱਕਰੇ ਦਾ ਇਲਾਜ ਨਹੀਂ ਕੋਈ ਹੁੰਦਾ ਬਾਈ। ਜਦੋਂ ਬੰਦਾ ਮੁੱਕਰੀ ਜਾਵੇ ਜ਼ਬਾਨ ਕਰਕੇ, ਜਦੋਂ ਬੰਦਾ ਭੱਜ ਹੀ ਜਾਵੇ, ਫਿਰ ਉਹ ਬੰਦਾ ਮਾੜਾ ਹੁੰਦਾ ਜਿਹੜਾ ਜ਼ਬਾਨ ਕਰਦਾ ਹੁੰਦਾ। ਜਿਹੜਾ ਬੰਦਾ ਅਗਲਾ ਹੁੰਦਾ ਉਹ ਨਹੀਂ ਮਾੜਾ ਹੁੰਦਾ। ਤੁਸੀਂ ਟੁੱਟ ਜਾਂਦੇ ਹੋ ਉਹਦੇ ਨਾਲ। ਹੁਣ ਜਦੋਂ ਬੰਦਾ ਯਕੀਨ ਦਵਾ ਦੇ, ਜਦੋਂ ਬੰਦਾ ਵਿਸ਼ਵਾਸ ਦਵਾ ਦੇ, ਜਦੋਂ ਬੰਦਾ ਲਿਖਤੀ ਦੇ ਦੇ ਤੇ ਉਦੋਂ ਬਾਅਦ ਬੰਦਾ ਆਪਦੇ ਵਾਅਦਿਆਂ ਤੋਂ ਭੱਜ ਜੇ, ਤੇ ਫਿਰ ਇਹ ਦੱਸੋ ਸਾਹਮਣੇ ਵਾਲਾ ਆਗੂ ਮਾੜਾ ਜਾਂ ਉਹ ਮਾੜੇ ਆ ਜਿਹੜੇ ਜ਼ਬਾਨ ਤੋਂ ਭੱਜ ਜਾਣ? ਜ਼ਬਾਨ ਤੋਂ ਭੱਜ ਜਾਣਾ ਬਹੁਤ ਮਾੜੀ ਗੱਲ ਹੁੰਦੀ ਹੈ। ਇਸ ਕਰਕੇ ਸਰਕਾਰਾਂ ਜ਼ਬਾਨਾਂ ਤੋਂ ਭੱਜ ਜਾਂਦੀਆਂ ਨੇ ਤੇ ਤੁਸੀਂ ਆਗੂਆਂ ਨੂੰ ਮਾੜੇ ਕਹਿਣ ਲੱਗ ਜਾਂਦੇ ਹੋ। ਯਾਰ ਸਮਝੋ ਗੱਲ ਨੂੰ, ਜਿਹੜਾ ਆਗੂ ਹੁੰਦਾ, ਅਗਵਾਈ ਕਰਦਾ ਹੁੰਦਾ, ਉਹਦੇ ਕੰਧਿਆਂ ਤੇ ਬਹੁਤ ਭਾਰ ਹੁੰਦਾ। ਸੋ ਮੈਂ punjab ਦੇ ਨੌਜਵਾਨਾਂ ਨੂੰ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਤੇਰਾਂ ਫਰਵਰੀ ਨੂੰ ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ। ਆਪਾਂ ਨੇ ਦਿੱਲੀ ਦੇ ਦਰਵਾਜ਼ੇ ਖੜਕਾ ਦੇਣੇ ਆ, ਦਿੱਲੀ ਦੀਆਂ ਸੜਕਾਂ ਜਾਮ ਕਰ ਦੇਣੀਆਂ ਨੇ। ਇਹ ਨਾ ਹੋ ਜੇ ਮੋਦੀ ਹੋਰਾਂ ਨੂੰ, ਅਮਿਤ ਸ਼ਾਹ ਹੋਰਾਂ ਨੂੰ ਸੈਂਟਰ ਸੈਂਟਰ ਚਾਹੁੰਦਾ ਖਤਮ ਕਰਨੀਆਂ ਜਥੇਬੰਦੀਆਂ ਨੂੰ। ਪਹਿਲੀ ਗੱਲ ਤਾਂ ਜੋ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਸਾਡੀਆਂ ਜ਼ਮੀਨਾਂ ਖਰੀਦ ਲੈਣ ਤੇ ਉਹ ਵਪਾਰ ਆਪਦਾ ਖੋਲ ਲੈਣ। ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹਿਣ ਤੇ ਵਪਾਰ ਉਦੋਂ ਖੋਲਣਗੇ ਜਦੋਂ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਖੋਹ ਕੇ ਲੈ ਗਏ। ਇੱਕ ਤਾਂ ਮਸਲਾ ਇਹ ਸਭ ਤੋਂ ਵੱਡਾ ਹੈ। ਦੂਜਾ ਮਸਲਾ ਇਹ ਹੈ ਕਿ ਇੰਪੋਰਟ ਡਿਊਟੀ ਸਾਡੀਆਂ ਜਿਹੜੀਆਂ ਫਸਲਾਂ ਤੇ ਲੱਗਦੀ ਹੈ ਉਹ ਖਤਮ ਕਰਨ ਜਾ ਰਹੇ ਨੇ। ਵਿਦੇਸ਼ੀ ਫਸਲਾਂ ਇਹ ਲੈਣ ਲਈ ਤਿਆਰ ਹੋ ਗਏ ਨੇ ਤੇ ਜਦੋਂ ਵਿਦੇਸ਼ੀ ਫਸਲਾਂ ਇਹ ਲੈਣਗੇ ਤੇ ਫਿਰ ਸਾਡੀਆਂ ਫਸਲਾਂ ਨੂੰ ਥੋੜੀ ਪਸੰਦ ਕਰਨਗੇ। ਸਾਡੀਆਂ ਫਸਲਾਂ ਤਾਂ ਬੇਰਾਂ ਦੇ ਭਾਅ ਵੀ ਨਹੀਂ ਵਿਕਣੀਆਂ, ਰੁਲਣਗੀਆਂ। ਇੰਪੋਰਟ ਡਿਊਟੀ ਜਦੋਂ ਖਤਮ ਕਰਤੀ ਸਾ, ਜਿਹੜੀ ਸਾਡੀ ਕਣਕ ਦਾ ਰੇਟ ਹੈ ਜੇ ਅੱਜ ਦੋ ਹਜ਼ਾਰ ਹੈ ਤਾਂ ਕੱਲ ਨੂੰ ਅੱਠ ਸੌ ਰਹਿ ਜੂ। ਕਿਸਾਨ ਭਰਾਵੋ, ਕੀ ਖਾਓਗੇ, ਕੀ ਪਾਓਗੇ, ਕੀ ਪੀਓਗੇ? ਇਹ ਗੱਲ ਗਲਤ ਪਾਸੇ ਨੂੰ ਚਲੀ ਜਾਣੀ ਆ ਬਾਈ। ਤਾਂ ਕਰਕੇ ਮੱਥਾ ਮਾਰਦੇ ਆ, ਤਾਂ ਕਰਕੇ ਸਮਝਾਉਣੇ ਆ। ਓਏ ਤੇਰਾਂ ਤਰੀਕ ਨੂੰ ਸਾਡਾ ਸਾਰਿਆਂ ਦਾ ਜਾਣਾ ਜ਼ਰੂਰੀ ਹੈ। ਇਹ ਨਾ ਸਮਝੋ ਮੈਂ ਆਹ ਜਥੇਬੰਦੀ ਨਾਲ ਜੁੜਿਆ, ਮੈਂ ਉਹਦੇ ਨਾਲ ਜੁੜਿਆ, ਜਾਣਾ ਨਹੀਂ ਬਾਈ। ਆਪਣੀਆਂ ਜ਼ਮੀਨਾਂ ਬਚਾਉਣ ਜਾਣਾ, ਕਿਸੇ ਜਥੇਬੰਦੀ ਨੂੰ ਬਚਾਉਣ ਨਹੀਂ ਜਾਣਾ। ਸੋ ਇਸ ਵਾਰ ਜੋ ਅਗਵਾਈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਅਗਵਾਈ ਕੌਣ ਕਰ ਰਿਹਾ ਹੈ। ਸੋ ਇਸ ਵਾਰ ਅਗਵਾਈ ਸਾਡੇ ਬਹੁਤ ਵਧੀਆ ਲੀਡਰ ਸਵਰਨ ਪੰਧੇਰ ਵਰਗੇ, ਬਹੁਤ ਵਧੀਆ ਸਾਡਾ ਲੀਡਰ ਜਗਜੀਤ ਸਿੰਘ ਡੱਲੇਵਾਲ ਬਾਪੂ, ਹੋਰ ਬਹੁਤ ਵਧੀਆ ਲੀਡਰ ਨੇ ਜੋ ਨਾਲ ਨਾਲ ਸਿੱਖੀ ਦੀ ਗੱਲ ਵੀ ਕਰਦੇ ਆ, ਜਿਨ੍ਹਾਂ ਨੇ ਪਹਿਲਾਂ ਵੀ ਕਦੇ ਸਾਡੇ ਨਿਸ਼ਾਨ ਸਾਹਿਬਾਂ ਤੇ ਉਂਗਲ ਨਹੀਂ ਚੱਕੀ, ਕਦੇ ਸਿੱਖੀ ਤੇ ਉਂਗਲ ਨਹੀਂ ਚੱਕੀ, ਹਮੇਸ਼ਾ ਸਿੱਖੀ ਦੀ ਗੱਲ ਕੀਤੀ ਹੈ, ਨੌਜਵਾਨਾਂ ਦੀ ਗੱਲ ਕੀਤੀ ਹੈ। ਕਦੇ ਇਹਨਾਂ ਆਗੂਆਂ ਨੇ ਕਦੇ ਨਹੀਂ ਕਿਹਾ ਕਿ ਨੌਜਵਾਨਾਂ ਨੂੰ ਸਟੇਜਾਂ ਤੇ ਨਾ ਚੜਨ ਦਿਓ। ਇਹ ਆਗੂ ਨੌਜਵਾਨਾਂ ਨੂੰ ਬੁਲਾ ਕੇ ਸਟੇਜਾਂ ਤੋਂ ਬੁਲਾਉਂਦੇ ਰਹੇ ਨੇ। ਇਹ ਆਗੂ ਹੈ ਇਸ ਵਾਰ। ਤਾਂ ਮੈਂ ਕਹਿਣਾ ਕਿ ਬਾਈ ਬੈਗ ਬੰਨ ਲਓ, ਤਿਆਰੀਆਂ ਕਰ ਲਓ, ਤੇਰਾਂ ਫਰਵਰੀ ਆ ਗਈ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਮੈਂ ਖਨੌਰੀ ਵਾਲੇ ਪਾਸੇ ਗਿਆ ਸੀ। ਖਨੌਰੀ ਜਿਹੜਾ ਬਾਰਡਰ ਹੈ, ਉਸ ਬਾਰਡਰ ਤੇ ਇਸ ਵਾਰ ਸੈਂਟਰ ਦੀ ਸਰਕਾਰ ਦੇ ਕਹਿਣ ਮੁਤਾਬਕ ਹਰਿਆਣੇ ਦੀ ਖੱਟਰ ਸਰਕਾਰ ਨੇ ਬੈਰੀਗੇਟ ਦੋ ਕਿਲੋਮੀਟਰ ਤੱਕ ਲਾਤੇ। ਇਸ ਵਾਰ ਵੱਡੇ ਵੱਡੇ ਪੱਥਰ ਲਿਆ ਕੇ ਸਿੱਟਤੇ, ਬੈਰੀਕੇਡ ਦੋ ਕਿਲੋਮੀਟਰ ਦੀ ਦੂਰੀ ਤੇ ਐ ਜਾਓਗੇ, ਦੋ ਕਿਲੋਮੀਟਰ ਤੱਕ ਬੈਰੀਕੇਡ ਧਰ ਵੀ ਦਿੱਤੇ ਆ। ਓਏ ਪੰਜਾਬੀਓ, ਕਿਤੇ ਆਪਾਂ ਕਲੰਕ ਨਾ ਖੱਟ ਲਈਏ, ਕਿਤੇ ਆਪਾਂ ਇਹ ਨਾ ਹੋ ਜਾਏ ਕਿ ਜਥੇਬੰਦੀ ਵਾਲੇ ਇਕੱਲੇ ਰਹਿ ਜਾਣ ਤੇ ਉੱਥੇ ਜਾ ਕੇ ਉਹਨਾਂ ਤੋਂ ਬੈਰੀਕੇਡ ਨਾ ਟੁੱਟਣ, ਉਹਨਾਂ ਤੋਂ ਅੱਗੇ ਨਾ ਲੰਘਿਆ ਜਾਵੇ, ਖਾਸ ਕਰ ਬਜ਼ੁਰਗ ਹੀ ਨਾ ਰਹਿ ਜਾਣ ਇਕੱਲੇ। ਨੌਜਵਾਨੋ, ਮੈਂ ਤਾਂ ਕਹਿਣਾ ਨੌਜਵਾਨੋ, ਆਪਣੇ ਬਜ਼ੁਰਗਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਣੀ, ਆਪਣੇ ਬਜ਼ੁਰਗਾਂ ਦੇ ਨਾਲ ਖੜਨਾ। ਉਹ ਜਦੋਂ ਬਜ਼ੁਰਗ ਆਪਣੇ ਨਾਲ ਖੜ ਸਕਦੇ ਆ ਤੇ ਫਿਰ ਆਪਾਂ ਕਿਉਂ ਨਹੀਂ ਬਾਈ ਖੜਾਂਗੇ ਬਜ਼ੁਰਗਾਂ ਦੇ ਨਾਲ?
ਤਾਂ ਕੂਕਦਾ ਮੈਂ, ਤਾਂ ਪਿੱਟਦਾ। ਸ਼ੇਅਰ ਕਰੀ ਚੱਲਿਓ, ਮੈਂ ਗੱਲਾਂ ਲੱਖ ਲੱਖ ਦੀਆਂ ਕਰਨੀਆਂ ਨੇ, ਤੱਥਾਂ ਦੇ ਆਧਾਰ ਤੇ ਕਰਨੀ, ਜੇ ਇੱਕ ਵੀ ਗੱਲ ਗਲਤ ਹੋਈ ਤਾਂ ਕਹਿ ਦਿਓ। ਸੋ ਇੰਪੋਰਟ ਡਿਊਟੀ ਜਦੋਂ ਖਤਮ ਕਰਤੀ ਤਾਂ ਅੱਠ ਸੌ ਰੁਪਇਆ ਰੇਟ ਰਹਿ ਜਾਣਾ। ਕਾਰਪੋਰੇਟ ਘਰਾਣਿਆਂ ਨੇ ਸਾਡੀਆਂ ਜ਼ਮੀਨਾਂ ਖਰੀਦ ਲੈਣੀਆਂ ਨੇ। ਤੇ ਪਿਛਲੀ ਵਾਰ ਕੀ ਸੀ ਬਾਈ, ਦੋ ਮਸਲੇ ਇਹ ਵੱਡੇ ਐ। ਅਸੀਂ ਨਾਰਾ ਕੀ ਲਾਉਂਦੇ ਰਹੇ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਵੀ ਕਈ ਵਾਰ ਕਈ ਵਾਰ ਮੈਂ ਜਥੇਬੰਦੀਆਂ ਨੂੰ ਕਿਹਾ ਕਿ ਬਾਈ ਕਿਸਾਨ ਮਜ਼ਦੂਰ ਏਕਤਾ ਕੱਲਾ ਨਾਰੇ 'ਚ ਹੀ ਰਹਿ ਗਿਆ, ਸਾਡੀ ਏਕਤਾ ਨਹੀਂ ਹੈਗੀ। ਮਜ਼ਦੂਰਾਂ ਦੀਆਂ ਮੰਗਾਂ ਅਸੀਂ ਵਿੱਚ ਨਹੀਂ ਰੱਖਦੇ, ਮਜ਼ਦੂਰਾਂ ਦੀਆਂ ਮੰਗਾਂ ਵੀ ਓਨੀਆਂ ਖਾਸ ਨੇ ਜਿੰਨੀਆਂ ਕਿਸਾਨਾਂ ਦੀਆਂ ਨੇ। ਜੇ ਕਿਸਾਨ ਬਚੂ ਤਾਂ ਮਜ਼ਦੂਰ ਬਚੂ, ਜੇ ਮਜ਼ਦੂਰ ਬਚੂ ਤਾਂ ਕਿਸਾਨ ਬਚੂ। ਮਜ਼ਦੂਰਾਂ ਦੀਆਂ ਮੰਗਾਂ ਵੀ ਓਨੀਆਂ ਲਾਜ਼ਮੀ ਸੀ। ਸੋ ਇਸ ਵਾਰ ਮਜ਼ਦੂਰਾਂ ਦੀਆਂ ਮੰਗਾਂ ਵੀ ਵਿੱਚ ਰੱਖਤੀਆਂ ਤਾਂ ਜੋ ਕੱਲਾ ਨਾਰਾ ਹੀ ਨਹੀਂ, ਬਰਾਬਰ ਮਜ਼ਦੂਰਾਂ ਦੀਆਂ ਮੰਗਾਂ ਬਣਾ ਕੇ ਲੈ ਕੇ ਆਈਏ। ਮਜ਼ਦੂਰਾਂ ਦੀ ਸਭ ਤੋਂ ਵੱਡੀ ਮੰਗ ਇਹ ਰੱਖਦੀ ਹੈ ਕਿ ਜਿਹੜਾ ਪਹਿਲਾਂ ਸੌ ਦਿਨ ਹੁੰਦੇ ਸੀ ਨਰੇਗਾ ਦੇ ਵਿੱਚ ਮਜ਼ਦੂਰਾਂ ਦੇ, ਸਾਡੇ ਭਰਾਵਾਂ ਦੇ, ਉਹ ਦੋ ਸੌ ਦਿਨ ਹੋਣੇ ਚਾਹੀਦੇ ਆ, ਉਹ ਦੋ ਸੌ ਦਿਨ ਹੋਣੇ ਚਾਹੀਦੇ ਆ। ਤੇ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ, ਜੋ ਮਿਹਨਤ ਹੈ, ਉਹ ਵੀ ਵਧਣੀ ਚਾਹੀਦੀ ਹੈ। ਸੋ ਇਹ ਮੰਗਾਂ ਨੂੰ ਨਾਲ ਲੈ ਕੇ ਚੱਲਣਾ ਹੈ। ਮਨਰੇਗਾ ਦੀ ਜਿਹੜੀ ਦਿਹਾੜੀ ਹੈ ਉਹ ਵਧਾ ਵਧਾ ਵੀ ਦੇਣੀ ਚਾਹੀਦੀ ਹੈ ਤੇ ਇਹਨਾਂ ਦੇ ਦਿਨ ਵੀ ਵਧਾ ਦੇਣੇ ਚਾਹੀਦੀ ਹੈ। ਸੋ ਇਹ ਮੰਗਾਂ ਮਜ਼ਦੂਰ ਭਾਈਚਾਰੇ ਦੀ ਵੀ ਇਸ ਵਾਰ ਨਾਲ ਨੇ। ਸੋ ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੇਚਾ ਮੋਦੀ ਨਾਲ ਫੇਰ ਪੈ ਗਿਆ ਬਾਈ, ਤੇ ਫਿਰ ਆ ਜਾਓ ਹੁਣ ਤੇਰਾਂ ਤਰੀਕ ਨੂੰ। ਤੇਰਾਂ ਤਰੀਕ ਨੂੰ ਖੱਟਰ ਸਰਕਾਰ ਨੂੰ ਦੱਸ ਦੇਣਾ ਜੋ ਸਾਨੂੰ ਹਰਿਆਣੇ ਦੇ ਵਿੱਚੋਂ ਲੰਘਣ ਨਹੀਂ ਦੇਊਗੀ। ਸੋ ਇਸ ਵਾਰ ਬੈਰੀਗੇਡ ਉਹ ਤੋਂ ਪਹਿਲਾਂ ਨਾਲੋਂ ਵੱਧ ਲਾਤੇ ਆ ਬਾਈ। ਇਹ ਮੈਂ ਬਾਰ-ਬਾਰ ਤੁਹਾਨੂੰ ਤਾਂ ਕਿਹਾ ਨਾ ਕਿ ਬਾਈ ਜੇ ਇਕੱਲੇ ਬਜ਼ੁਰਗ ਰਹਿ ਗਏ ਹੋਏ, ਜੇ ਇਕੱਲੇ ਬਜ਼ੁਰਗ ਰਹਿ ਗਏ ਨੌਜਵਾਨੋਂ, ਤੇ ਉਹਨਾਂ ਤੋਂ ਬੈਰੀਗੇਡ ਨਹੀਂ ਟੁੱਟਣੇ, ਉਹ ਬੇਇੱਜ਼ਤੀ ਵਾਲੀ ਗੱਲ ਹੋ ਜੂ ਬਾਈ, ਬੇਇੱਜ਼ਤੀ ਵਾਲੀ ਗੱਲ ਹੋ ਜੂ। ਮੈਂ ਨੌਜਵਾਨਾਂ ਨੂੰ ਤਾਂ ਕਹਿਣਾ ਵੱਧ ਤੋਂ ਵੱਧ ਜਿੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੋਣਗੇ, ਨਾਲ ਤਾਂ ਸੰਘਰਸ਼ ਕਰਨੇ ਸਿੱਖ ਜਾਣਗੇ, ਨਾਲੇ ਹਕੂਮਤਾਂ ਨਾਲ ਲੜਨੇ ਸਿੱਖ ਜਾਣਗੇ, ਤੇ ਨਾਲੇ ਦਿੱਲੀ ਪਹੁੰਚਣਾ ਸਿੱਖ ਜਾਣਗੇ, ਕਿਵੇਂ ਬੈਰੀਕੇਡ ਤੋੜ ਕੇ ਦਿੱਲੀ ਪਹੁੰਚ ਦਿਆਂਗੇ ਤੇ ਕਿਵੇਂ ਆਪਣੇ ਹੱਕ ਲੈ ਕੇ ਮੁੜ ਦਿਆਂਗੇ, ਇਹ ਸਾਰਾ ਕੁਝ ਸਿੱਖ ਜਾਂਗੇ, ਵੱਡੀ ਗਿਣਤੀ ਉਹ। ਸੋ ਜਦੋਂ ਕਾਰਪੋਰੇਟ ਘਰਾਣੇ punjab 'ਚ ਆ ਗਏ, ਜ਼ਮੀਨਾਂ ਵੱਡੇ ਪੱਧਰ ਤੇ ਖਰੀਦ ਗਏ, ਉਹ ਆੜਤੀਏ ਵੀ ਆਪ ਹੀ ਹੋਣਗੇ, ਉਹ ਦੁਕਾਨਦਾਰ ਵੀ ਆਪ ਹੀ ਹੋਣਗੇ, ਤੇ ਉਹ ਮਸ਼ੀਨਾਂ ਦੇ ਨਾਲ ਕੰਮ ਕਰਨਗੇ, ਮਜ਼ਦੂਰ ਭਾਈਚਾਰੇ ਨੂੰ ਵੀ ਖਤਮ ਕਰ ਦਿੱਤਾ ਜਾਊਗਾ। ਤਾਂ ਵਿਲਕਦੇ ਆ ਬਾਈ, ਤਾਂ ਵਿਲਕਦੇ ਆ। ਇਹ ਗੱਲ ਨੂੰ ਸਮਝ ਲਓ, ਗੱਲ ਨੂੰ ਸਾਰੀ ਨੂੰ। ਜਦੋਂ ਚੰਦ ਬੰਦਿਆਂ ਦੇ ਹੱਥ 'ਚ ਜ਼ਮੀਨ ਆ ਗਈ ਨਾ punjab ਦੀ, ਜਦੋਂ punjab ਦੀ ਜ਼ਮੀਨ ਚੰਦ ਬੰਦੇ ਵਾਹੁਣ ਲੱਗੇ ਤੇ ਫਿਰ ਮਸ਼ੀਨਾਂ ਦੇ ਨਾਲ ਕੰਮ ਹੋਣਗੇ, ਉਹ ਉਹਨਾਂ ਦਾ ਆੜਤਪਣਾ ਵੀ ਆਪਦਾ ਹੋਊਗਾ, ਵੱਡੇ ਵਪਾਰ ਚੱਲਣਗੇ। ਜਿਹੜੀਆਂ ਸੜਕਾਂ ਕੀ ਕੱਢੀਆਂ ਜਾ ਰਹੀਆਂ ਨਾ, ਭਾਰਤਮਾਲਾ ਜਿਹੜੀ ਸੜਕ ਹੈ ਵੱਡੀ ਹੈ, ਇਹ ਉਹ ਆਪਦੇ ਲਈ ਕੱਢ ਰਹੇ ਨੇ। ਜੇ ਤਾਂ ਜ਼ਮੀਨਾਂ ਅਸੀਂ ਬਚਾ ਗਏ ਹਿੱਕ ਦੇ ਜ਼ੋਰ ਤੇ, ਤਾਂ ਤਾਂ ਉਹ ਸੜਕਾਂ ਰੋਡ ਸਾਡੇ ਕੰਮ ਆ ਜਾਣਗੇ। ਜੇ ਅਸੀਂ ਭਾਈ ਬਹਿ ਗਏ, ਘਰਾਂ 'ਚ ਵੜ ਗਏ, ਲੜਾਈ ਨਾ ਲੜੀ ਪਹਿਲਾਂ ਵਾਂਗੂ, ਤੇ ਫੇਰ ਐਂ ਲਾ ਲਓ ਵੀ ਫੇਰ ਸਾਡੀ ਜ਼ਮੀਨ ਖੁਸ਼ ਗਈ ਤੇ ਉਹ ਕਾਰਪੋਰੇਟ ਘਰਾਣੇ ਸੜਕਾਂ ਨੂੰ, ਵੱਡੇ ਰੋਡਾਂ ਨੂੰ ਵਰਤਣਗੇ, punjab ਦੀ ਹਿੱਕ ਉੱਤੋਂ ਦੀ ਲੰਘਿਆ ਕਰਨਗੇ। ਹੁਣ ਇਹ ਸੋਚ ਲਓ ਨੌਜਵਾਨੋ ਕਿ ਉਹ ਕਾਰਪੋਰੇਟ ਘਰਾਣਿਆਂ ਨੂੰ punjab ਦੀ ਹਿੱਕ ਉੱਤੋਂ ਦੀ ਲੰਘਣ ਦੇਣਾ ਵਪਾਰ ਕਰਨ ਦੇ ਲਈ, ਜਾਂ ਉਹ ਰੋਡ ਜਿਹੜੇ punjab ਦੀ ਧਰਤੀ ਤੋਂ ਨਿਕਲੇ ਆ ਉਹਨਾਂ ਤੇ ਤੁਸੀਂ ਆਪ ਵਪਾਰ ਕਰਨਾ। ਇਹ ਸੋਚ ਲਓ ਬਾਈ, ਇਹ ਸੋਚਣ ਵਾਲੀ ਗੱਲ ਹੈ ਨੌਜਵਾਨੋ। ਏਰੀਆ ਵਾਲੇ ਨੇ, ਸੰਗਰੂਰ ਵਾਲੇ, ਉਹ ਤਾਂ ਲੰਘਣਗੇ ਬਾਈ ਖਨੌਰੀ ਵਿੱਚ ਦੀ, ਤੇ ਉਧਰਲੇ ਆ ਹਰਿਆਣਾ ਸਾਈਡ, ਇੱਧਰਲਾ ਡੱਬ ਵਾਲੀ, ਇਹ ਆ ਗਏ ਸਰਦੂਲਗੜ੍ਹ ਇੱਧਰਲੇ ਏਰੀਏ 'ਚ ਜਾਣਗੇ, ਤੇ ਸੰਭੂ ਬਾਰਡਰ ਪਟਿਆਲੇ ਏਰੀਆ ਵਾਲੇ ਜਾਣਗੇ। ਸੋ ਪੂਰਾ punjab ਬਾਈ ਤਿੰਨ ਹਿੱਸਿਆਂ 'ਚ ਵੰਡਿਆ ਜਾਊਗਾ। ਤਿੰਨੇ ਹਿੱਸੇ ਵੱਡੀ ਗਿਣਤੀ 'ਚ ਬਜ਼ੁਰਗਾਂ ਦੇ ਨਾਲ ਨੌਜਵਾਨ ਹੋਣ ਤਾਂ ਬੈਰੀਗੇਡ ਟੁੱਟਣਗੇ, ਨਹੀਂ ਦੋ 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 ਕਿਲੋਮੀਟਰ ਦੇ ਬੈਰੀਗੇਡ ਲਾਤੇ ਫਿਰ ਉਹ ਟੁੱਟਣੇ ਨਹੀਂ ਬਾਈ ਬਜ਼ੁਰਗਾਂ ਤੋਂ। ਨੌਜਵਾਨੋ, ਹੱਥ ਜੋੜਦਾ, ਅਪੀਲ ਕਰਦਾ ਕਿ ਬਾਈ ਜ਼ਮੀਨਾਂ ਤੋਂ ਬਿਨਾਂ ਤੁਹਾਡੇ ਪੱਲੇ ਕੱਖ ਨਹੀਂ। ਜੇ ਜ਼ਮੀਨਾਂ ਚਲੀਆਂ ਗਈਆਂ, ਇਹ ਸਮਝ ਲਓ ਸਾਡੀ ਜ਼ਿੰਦਗੀ ਚਲੀ ਗਈ। ਇਸ ਕਰਕੇ ਬਾਹਰ ਵੀ ਜਾਂਦੇ ਹੋ ਤਾਂ ਜ਼ਮੀਨ ਵੇਚ ਕੇ ਨਾ ਜਾਓ ਬਾਈ, ਜ਼ਮੀਨਾਂ ਸਾਂਭ ਲਓ। ਆਉਣ ਵਾਲੇ ਟਾਈਮ ਦੇ ਵਿੱਚ ਜ਼ਮੀਨਾਂ ਨੇ ਤੁਹਾਨੂੰ ਕੱਖਾਂ ਤੋਂ ਲੱਖਾਂ ਬਣਾ ਦੇਣਾ, ਕੱਖਾਂ ਤੋਂ ਲੱਖਾਂ ਬਣਾ ਦੇਣਾ, ਕਿਉਂਕਿ ਵਪਾਰ ਬਹੁਤ ਵੱਡੇ ਪੱਧਰ ਤੇ ਹੋਇਆ ਕਰਨਗੇ ਆ ਜਿਹੜੇ ਰੋਡ ਕੱਢੇ ਜਾ ਰਹੇ ਨੇ punjab ਦੀ ਧਰਤੀ ਉੱਤੋਂ ਦੀ। ਤੇ ਜੇ ਇਹ ਸਾਡੀਆਂ ਜ਼ਮੀਨਾਂ ਲੈ ਕੇ ਕਾਰਪੋਰੇਟ ਘਰਾਣੇ, ਅਡਾਨੀ ਅੰਬਾਨੀ ਹੋਣੀ, ਤੇ ਫੇਰ ਅਸੀਂ ਕਿਹੜੇ ਵਪਾਰ, ਕਿਹੜੀਆਂ ਜ਼ਮੀਨਾਂ, ਫਿਰ ਕੀ ਕਰਾਂਗੇ? ਭੁੱਖੇ ਮਰਾਂਗੇ। ਤੇ ਇਹ ਜ਼ਮੀਨਾਂ ਅਸੀਂ ਤਾਂ ਰੱਖ ਸਕਦੇ ਹਾਂ ਜੇ ਮੋਦੀ ਦੀ ਹਿੱਕ ਤੇ ਬੈਠਾਂਗੇ, ਜਾ ਕੇ ਦਿੱਲੀ ਨੂੰ ਘੇਰਾ ਪਾਵਾਂਗੇ ਚਾਰੇ ਪਾਸਿਓਂ, ਤਾਂ ਜ਼ਮੀਨਾਂ ਰੱਖ ਸਕਦੇ ਹਾਂ। ਨਹੀਂ ਫਿਰ ਤੁਹਾਡੀਆਂ ਜ਼ਮੀਨਾਂ ਮੋਦੀ ਦੀ ਜਿਹੜੀ ਪਾਲਿਸੀ ਹੈ ਉਹਦੇ ਹਿਸਾਬ ਤੇ ਉਹ ਚੰਦ ਕੁ ਬੰਦਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨਾ ਚਾਹੁੰਦਾ। ਤੁਹਾਡੇ ਜਿਗਰ ਦਾ ਟੋਟਾ ਹੁੰਦੀ ਹੈ ਜ਼ਮੀਨ। ਤੁਹਾਡੀਆਂ ਜ਼ਮੀਨਾਂ ਤੁਹਾਡੇ ਤੋਂ ਖੋਹ ਕੇ ਉਹਨਾਂ ਨੂੰ ਦੇ ਦੂਗਾ ਤੇ ਅਗਲਾ ਫਿਰ ਤੁਹਾਡੀਆਂ ਜ਼ਮੀਨਾਂ ਤੇ ਥਰੂ ਵਪਾਰ ਕਰੂਗਾ ਵੱਡੇ ਪੱਧਰ ਤੇ, ਉਹ ਕਰੋੜਪਤੀ ਅਰਬਾਂਪਤੀ ਬਣ ਜਾਣਗੇ ਬਾਈ।